ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰੀ ਹਰ ਇਲੈਕਟ੍ਰੋਨਿਕ ਆਈਟਮ ਮਿਲੇਗੀ 90% ਤੱਕ ਦੇ ਆਫ ਤੇ।
ਬਿਲਕੁਲ ਜੀ, ਸਾਡੇ ਕੋਲ ਰੈਫਰੀਜਰੇਟਰ ਦੀ ਜਿਹੜੀ ਰੇਂਜ ਸ਼ੁਰੂ ਹੋ ਜਾਊਗੀ 3500 ਰੁਪਏ ਤੋਂ। ਔਰ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇਹ ਸੈਮਸੰਗ ਬ੍ਰਾਂਡ ਦਾ ਫਰਿੱਜ ਹੈ ਜੀ, ਇਸ ਦੀ 20 ਸਾਲ ਦੀ ਕੰਪਨੀ ਗਾਰੰਟੀ ਹੈ। ਇਹ ਜਿਹੜਾ ਫਰਿੱਜ ਆ 20,000 ਰੁਪਏ ਦਾ ਹੈ, ਉਹਦਾ ਸਾਡੇ ਰਿਹਾਨ ਅਪਲਾਇੰਸਿਸ ਤੇ ਤੁਹਾਨੂੰ ਮਿਲੂਗਾ ਸਿਰਫ 10,000 ਰੁਪਏ ਦਾ।
ਭਾਜੀ, ਬ੍ਰਾਂਡ ਨਿਊ ਹੈ ਨਾ ਜੀ?
ਬਿਲਕੁਲ ਸਰ, ਬ੍ਰਾਂਡ ਨਿਊ ਪੀਸ ਆ ਜੀ। ਇਹ ਜਿਹੜਾ ਏਸੀ ਹੈ LG ਦਾ, ਇਹ ਵੀ ਡੇਟ ਐਂਡ ਇਨਵਰਟਰ ਮਾਡਲ ਆ ਜੀ।
ਇਹ ਡਿਊਲ ਇਨਵਰਟਰ ਜਿਹਨੂੰ ਆਪਾਂ ਕਹਿੰਦੇ ਆ।
ਬਿਲਕੁਲ ਜੀ, ਡਿਊਲ ਇਨਵਰਟਰ, ਲੇਟੈਸਟ ਟੈਕਨੋਲੋਜੀ, ਪੈਪ ਇਹਦੀ ਵੀ ਨਾਲ ਹੀ ਆ ਜੀ।
ਹਾਂ ਹਾਂ
ਇਸ ਦੀ ਜੋ ਕੀਮਤ ਆ ਉਹ 54,000 ਰੁਪਏ ਕੀਮਤ ਆ, ਲੇਕਿਨ ਅਸੀਂ ਆਪਣੇ ਰਿਹਾਨ ਅਪਲਾਇੰਸਿਸ ਤੇ ਦੇਣ ਜਾ ਰਹੇ ਹਾਂ ਸਿਰਫ 29,000 ਰੁਪਏ ਦਾ। ਸਰ, ਚਿਮਣੀ ਵੀ ਜਿਹੜੀ ਤੁਹਾਨੂੰ ਮਾਰਕੀਟ ਚੋਂ 10-15 ਹਜ਼ਾਰ ਤੋਂ ਘੱਟ ਨਹੀਂ ਮਿਲਦੀ, ਉਹ ਵੀ ਸਾਡੇ ਰਿਹਾਨ ਅਪਲਾਇੰਸਿਸ ਅਸੀਂ ਦਵਾਂਗੇ ਸਿਰਫ 2500 ਰੁਪਏ ਦੀ ਹਿੰਦਵੇਅਰ ਦੀ ਚਿਮਣੀ, ਨਾਲੇ ਕੰਪਨੀ ਵਾਰੰਟੀ ਦੇ ਨਾਲ ਵਿਦ ਬਿੱਲ। ਜਿਹੜਾ ਬੰਦਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ ਤੇ ਸ਼ੇਅਰ ਟੂ ਗਰੁੱਪ ਕਰੇਗਾ, ਉਹਨਾਂ ਚੋਂ ਅਸੀਂ ਇੱਕ ਬੰਦੇ ਨੂੰ 32 ਇੰਚੀ ਦੀ ਸਮਾਰਟ LED ਬਿਲਕੁਲ ਫ੍ਰੀ ਦਵਾਂਗੇ। ਇਹ ਗੋਦਰੇਜ ਦਾ ਏਸੀ, ਬਿਲਕੁਲ ਡੱਬਾ ਬੰਦ ਇਨਵੇਟਰ ਏਸੀ, ਇਹ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ ਤੇ ਸਿਰਫ 28,000 ਰੁਪਏ ਦਾ ਜੀ।
ਇਹ ਇਨਵਰਟਰ ਵਾਲਾ ਆ ਗਿਆ ਨਾ?
ਬਿਲਕੁਲ ਇਨਵੇਟਰ ਏਸੀ ਹੈ ਜੀ, ਲੇਟੈਸਟ ਟੈਕਨੋਲੋਜੀ ਹੈ, 10 ਸਾਲ ਦੀ ਕੰਪਨੀ ਗਾਰੰਟੀ ਹੈ ਜੀ। 32 ਇੰਚੀ ਦੀ ਜਿਹੜੀ LED ਹੈ, ਸੋਨੀ, ਸੈਮਸੰਗ, LG ਦੀ ਨਾਰਮਲ LED ਸਾਡੇ ਕੋਲ ਸਿਰਫ 6000 ਤੋਂ ਸ਼ੁਰੂ ਹੋ ਰਹੀ ਹੈ। ਹੁਣ ਇਹ ਜਿਵੇਂ 43 ਇੰਚੀ ਸੈਮਸੰਗ ਦੀ LED ਹੈ ਜੀ, ਇਹ ਅਸੀਂ ਦੇ ਦਾਂਗੇ ਸਿਰਫ 16,000 ਰੁਪਏ ਦੀ। ਇਹ ਜਿਹੜੀ ਫਰਿੱਜ ਹੈ ਜੀ, ਇਹ ਡਬਲ ਡੋਰ ਸੈਮਸੰਗ ਦੀ ਫਰਿੱਜ ਆ, ਇਸ ਦੀ ਆਨਲਾਈਨ ਜੋ ਕੀਮਤ ਆ ਉਹ ਹੈਗੀ ਆ 54,000 ਰੁਪਏ, ਤੇ ਸਾਡੇ ਰਿਹਾਨ ਅਪਲਾਇੰਸਿਸ ਤੇ ਤੁਹਾਨੂੰ ਇਹ ਫਰਿੱਜ ਮਿਲੂਗੀ ਸਿਰਫ ਤੇ ਸਿਰਫ 27,000 ਰੁਪਏ ਦੀ। ਇਹ 10.5 ਕਿਲੋ ਦੀ ਫਰੰਟ ਲੋਡ ਹੀਟਰ ਵਾਲੀ ਵਾਸ਼ਿੰਗ ਮਸ਼ੀਨ ਆ ਜੀ। ਇਹ ਦੀ ਮਾਰਕੀਟ ਜੋ ਕੀਮਤ ਆ ਜੀ, MRP ਆ, ਉਹ ਹੈਗੀ ਆ 50 ਤੋਂ 60,000 ਰੁਪਇਆ। ਸਾਡੇ ਰਿਹਾਨ ਅਪਲਾਇੰਸਿਸ ਤੇ ਇਹ ਮਸ਼ੀਨ ਤੁਹਾਨੂੰ ਮਿਲੂਗੀ ਸਿਰਫ ਤੇ ਸਿਰਫ 23,000 ਰੁਪਏ ਦੀ। ਸਰ, ਡਿਸ਼ਵਾਸ਼ਰ ਵੀ ਦੇਣ ਜਾ ਰਹੇ ਆ ਜੀ। ਮੀਡੀਆ ਕੰਪਨੀ ਦਾ ਡਿਸ਼ਵਾਸ਼ਰ ਆ ਜੀ, 54,000 ਰੁਪਏ ਦੀ MRP ਆ ਤੇ ਸਾਡੇ ਰਿਹਾਨ ਅਪਲਾਇੰਸਿਸ ਤੇ ਦੇਣ ਜਾ ਰਹੇ ਆ ਸਿਰਫ 15,000 ਦਾ। ਜਿਹੜਾ ਆ LG ਦਾ ਪੀਸ ਆ ਜੀ, LG ਦੀ MRP ਜਿਹੜੀ ਹੈਗੀ ਆ, ਉਹ ਹੈਗੀ 19,000 ਰੁਪਇਆ। ਸਾਡੇ ਰਿਹਾਨ ਅਪਲਾਇੰਸਿਸ ਤੇ ਤੁਹਾਨੂੰ ਇਹ ਮਿਲੂਗਾ ਸਿਰਫ 9000 ਦਾ। ਇਸ ਤੋਂ ਇਲਾਵਾ ਜੇ ਕਿਸੇ ਨੇ ਸੈਮੀ ਵਾਸ਼ਿੰਗ ਮਸ਼ੀਨ ਲੈਣੀ ਆ, ਉਹ ਵੀ ਸਾਡੇ ਕੋਲ ਤੁਹਾਨੂੰ ਡੈਮੋ ਪੀਸ ਵੀ ਮਿਲ ਜਾਣਗੇ। ਸਾਰੀਆਂ ਕੰਪਨੀਆਂ ਦੀਆਂ ਮਸ਼ੀਨਾਂ ਮਿਲਣਗੀਆਂ, 5 ਸਾਲ ਦੀ ਗਾਰੰਟੀ ਤੇ ਸਿਰਫ 5000 ਰੁਪਏ ਚ। ਇੰਡਕਸ਼ਨ ਅਸੀਂ ਸ਼ੁਰੂ ਕਰ ਦਾਂਗੇ ਇਹ ਪ੍ਰੈਸਟੀਜ ਦਾ 900 ਰੁਪਏ ਦਾ ਜੀ। ਹੁਣ ਜਿਵੇਂ ਆਹ ਲਗੇ ਤੁਸੀਂ ਦੇਖ ਸਕਦੇ ਹੋ, ਇਹ ਲਗੇ 8800 ਰੁਪਏ ਦਾ ਜੀ। ਸਾਡੇ ਰਿਹਾਨ ਅਪਲਾਇੰਸਿਸ ਤੇ ਅਸੀਂ 75% ਦਾ ਲੈਸ ਦੇ ਰਹੇ ਹਾਂ ਜੀ।
ਇਹ ਮਤਲਬ ਇਸ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਕਿੰਨੇ ਰਹਿ ਗਏ? 2500 ਦਾ?
2200 ਰੁਪਏ ਦਾ ਸਰ। ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਪੈਨਾਸੋਨਿਕ ਦਾ ਜਿਹੜਾ ਫਰਿੱਜ ਆ ਜੀ, ਇਹ ਡੈਮੋ ਪੀਸ ਦੇ ਵਿੱਚ ਆ। ਇਸ ਦੇ ਵਿੱਚ ਮਾਈਨਰ ਕਿਤੇ ਸਕ੍ਰੈਚ ਹੈ ਜਾਂ ਨਹੀਂ ਵੀ ਹੈ। ਇਹ ਜਿਹੜਾ ਫਰਿੱਜ ਆ, ਇਹ ਫਰਿੱਜ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ ਸਿਰਫ ਤੇ ਸਿਰਫ 14,000 ਰੁਪਏ ਦਾ।
ਪਰ ਇਹ ਡਬਲ ਡੋਰ ਵਾਲਾ 14,000 ਰੁਪਏ ਦਾ?
ਬਿਲਕੁਲ ਜੀ, ਇਹ ਡਬਲ ਡੋਰ ਪੈਨਾਸੋਨਿਕ ਦਾ ਫਰਿੱਜ 14,000 ਰੁਪਏ ਦਾ, ਜਿਸ ਦੀ 5 ਸਾਲ ਦੀ ਕੰਪਨੀ ਵੱਲੋਂ ਗਾਰੰਟੀ ਵੀ ਮਿਲੂਗੀ। ਆਹ LG ਦਾ ਫਰਿੱਜ, ਇਹ ਤੁਹਾਨੂੰ ਮਿਲ ਜੂਗਾ ਜੀ ਸਿਰਫ 13,000 ਰੁਪਏ ਦਾ। ਵਰਲਪੂਲ ਦਾ ਫਰਿੱਜ, ਇਹ ਹੈਗਾ ਜੀ 340 ਲੀਟਰ ਦਾ ਫਰਿੱਜ। ਇਹ ਫਰਿੱਜ ਤੁਹਾਨੂੰ ਦਵਾਂਗੇ ਜੀ ਆਪਾਂ ਸਿਰਫ 18,000 ਰੁਪਏ ਦਾ। ਆਹ ਹਾਇਰ ਦਾ ਫਰਿੱਜ, ਇਹ ਫਰਿੱਜ ਦੇ ਦਾਂਗੇ ਤੁਹਾਨੂੰ 19,000 ਰੁਪਏ ਦਾ।
ਭਾਜੀ, ਕਾ ਯਾਰ ਫਰਿੱਜ ਤੁਸੀਂ ਲੁਕੋ ਕੇ ਰੱਖੀ ਹੋਈ, ਇਹਦੇ ਬਾਰੇ ਦੱਸਿਆ ਨਹੀਂ ਯਾਰ।
ਸਰ, ਲੁਕੋ ਕੇ ਨਹੀਂ ਰੱਖੀ ਜੀ, ਇਹ ਵੀ ਫਰਿੱਜ ਦੇਣ ਨੂੰ ਹੀ ਰੱਖੀ ਆ। LG ਦੀ ਫਰਿੱਜ ਆ ਜੀ, ਇਹ 750 ਲੀਟਰ ਦੀ ਫਰਿੱਜ ਆ।
ਹਾਂ ਹਾਂ 750 ਲੀਟਰ ਦੀ?
ਬਿਲਕੁਲ ਜੀ, ਡੈਮੋ ਪੀਸ ਦੇ ਵਿੱਚ ਆ। ਇਸ ਦੀ ਕੰਪਨੀ ਵੱਲੋਂ 5 ਸਾਲ ਦੀ ਗਾਰੰਟੀ ਮਿਲੂਗੀ ਜੀ।
ਜੀ ਜੀ
ਇਹ ਫਰਿੱਜ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ 45,000 ਦੀ।
ਭਾਜੀ, 45,000 ਰੁਪਏ ਦੀ ਕੀ ਗੱਲ ਕਰਦੇ ਪਏ ਹੋ?
ਬਿਲਕੁਲ ਜੀ, 1,80,000 ਰੁਪਏ ਦੀ ਆਨਲਾਈਨ, ਅਸੀਂ 45,000 ਦੀ ਦਵਾਂਗੇ ਜੀ। ਅਸੀਂ ਤੁਹਾਨੂੰ ਬ੍ਰਾਂਡਡ LEDਆਂ ਵੀ ਉਸ ਰੇਟਾਂ ਤੇ ਦੇ ਦਾਂਗੇ ਜਿਸ ਰੇਟ ਤੇ ਮਾਰਕੀਟ ਦੇ ਵਿੱਚ ਤੁਹਾਨੂੰ ਚਾਈਨੀਜ਼ LED ਵੀ ਨਹੀਂ ਮਿਲ ਸਕਦੀ। ਜਿਵੇਂ ਕਿ ਬ੍ਰਾਂਡ ਦੀ ਗੱਲ ਕਰੀਏ, ਸਾਡੇ ਕੋਲ Samsung, LG, MI, Micromax, Samsung, ਹਰ ਬ੍ਰਾਂਡ ਦੀ ਸਾਡੇ ਕੋਲ ਤੁਹਾਨੂੰ LED ਮਿਲੂਗੀ। 32 ਇੰਚੀ ਦੀ ਜਿਹੜੀ LED ਹੈ, ਸੋਨੀ, Samsung, LG ਦੀ ਨਾਰਮਲ LED ਸਾਡੇ ਕੋਲ ਸਿਰਫ 6000 ਤੋਂ ਸ਼ੁਰੂ ਹੋ ਰਹੀ ਹੈ ਜੀ।
ਭਾਜੀ, ਕੀ ਗੱਲ ਕਰਦੇ ਪਏ? 6000 ਰੁਪਏ ਚ ਲੋਕੀ 24 ਇੰਚ ਨਹੀਂ ਦਿੰਦੇ, ਤੁਸੀਂ 32 ਇੰਚ ਦਿੰਦੇ ਪਏ, ਉਹ ਵੀ ਬ੍ਰਾਂਡ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਬ੍ਰਾਂਡ ਦੇ ਵਿੱਚ 32 ਇੰਚੀ ਦੀ Samsung, Sony, LG ਦੀ LED ਸਿਰਫ 6000 ਤੋਂ ਸ਼ੁਰੂ ਕਰ ਰਹੇ ਹਾਂ। ਹੁਣ ਇਹ ਜਿਵੇਂ 43 ਇੰਚੀ Samsung ਦੀ LED ਹੈ ਜੀ, ਇਹ ਅਸੀਂ ਦੇ ਦਾਂਗੇ ਸਿਰਫ 16,000 ਰੁਪਏ ਦੀ।
ਭਾਜੀ, ਇਹਦੀ ਕੋਈ ਗਾਰੰਟੀ ਵਾਰੰਟੀ ਵੀ ਮਿਲੂਗੀ?
ਸਰ, ਗਾਰੰਟੀ ਵੀ ਮਿਲੂਗੀ ਤੇ ਬਿੱਲ ਵੀ ਕੱਟ ਕੇ ਦੇਵਾਂਗੇ ਜੀ। ਬਾਕੀ ਸਾਡੇ ਕੋਲ ਤੁਸੀਂ ਹੋਰ ਵੀ ਲੇਟੈਸਟ ਮਾਡਲ, ਜਿਵੇਂ MI, Sony, ਜੋ ਵੀ ਹੈ ਲੇਟੈਸਟ ਮਾਡਲ ਵੀ ਤੁਹਾਨੂੰ ਸਾਡੇ ਕੋਲ ਸਾਰੇ ਮਿਲਣਗੇ। ਸਰ, ਵਾਸ਼ਿੰਗ ਮਸ਼ੀਨ ਵੀ ਤੁਹਾਨੂੰ ਅਸੀਂ ਦੇ ਦਾਂਗੇ ਬਹੁਤ ਪੜਤੇ ਦੇ ਨਾਲ। ਇਹ 10.5 ਕਿਲੋ ਦੀ ਫਰੰਟ ਲੋਡ ਹੀਟਰ ਵਾਲੀ ਵਾਸ਼ਿੰਗ ਮਸ਼ੀਨ ਆ ਜੀ।
ਹੀਟਰ ਵਾਲੀ, ਉਹ ਕੀ ਹੁੰਦਾ ਭਾਜੀ ਯਾਰ?
ਸਰ, ਇਹਦੇ ਵਿੱਚ 100% ਡਰਾਈ ਰਹਿੰਦਾ ਜੀ ਕੱਪੜਾ, ਨਾਲੇ ਪਾਣੀ ਵੀ ਆਪ ਗਰਮ ਕਰਦੀ ਆ ਜੀ।
ਵਾਹ ਜੀ ਵਾਹ, ਇਹ ਕਿੰਨੇ ਦੇਣੀ ਭਾਜੀ?
ਇਹ ਜੀ ਮਾਰਕੀਟ ਜੋ ਕੀਮਤ ਆ ਜੀ, MRP ਆ, ਉਹ ਹੈਗੀ ਆ 50 ਤੋਂ 60,000 ਰੁਪਇਆ।
ਹਾਂ,
ਸਾਡੇ ਰਿਹਾਨ ਹੋਮ ਅਪਲਾਇੰਸਿਸ ਦੇ ਇਹ ਮਸ਼ੀਨ ਤੁਹਾਨੂੰ ਮਿਲੂਗੀ ਸਿਰਫ ਤੇ ਸਿਰਫ 23,000 ਰੁਪਏ ਦੀ। ਇਸ ਤੋਂ ਇਲਾਵਾ ਤੁਹਾਨੂੰ ਸਾਡੇ ਕੋਲ ਇੰਡਕਸ਼ਨ ਵੀ ਮਿਲ ਜਾਣਗੇ। ਐਸਟੀਜ਼, ਪਿਜ਼ਨ ਤੇ ਫਿਲਿਪਸ, ਸਾਰੇ ਬ੍ਰਾਂਡਾਂ ਦੇ ਇੰਡਕਸ਼ਨ ਮਿਲ ਜਾਣਗੇ ਜੀ।
ਇਹ ਭਾਜੀ, ਇਹ ਤਾਂ ਮੈਨੂੰ ਲੱਗਦਾ ਬਹੁਤ ਮਹਿੰਗੇ ਮਹਿੰਗੇ ਹੋਣੇ ਮੇਰੇ ਹਿਸਾਬ ਨਾਲ।
ਸਰ, ਬਾਹਰ ਮਹਿੰਗੇ ਆ ਜੀ, ਸਾਡੇ ਕੋਲ ਕੁਝ ਵੀ ਮਹਿੰਗਾ ਨਹੀਂ।
ਹਾਂ
ਇੰਡਕਸ਼ਨ ਅਸੀਂ ਸ਼ੁਰੂ ਕਰ ਦਾਂਗੇ ਇਹ ਪ੍ਰੈਸਟੀਜ ਦਾ 900 ਰੁਪਏ ਦਾ ਜੀ।
ਭਾਜੀ, 900 ਰੁਪਏ ਦਾ? ਭਾਜੀ, ਕੀ ਗੱਲ ਕਰਦੇ ਪਏ ਹੋ?
ਬਿਲਕੁਲ ਜੀ ਬਿਲਕੁਲ, 900 ਰੁਪਏ ਦਾ ਇੰਡਕਸ਼ਨ ਚੁੱਲ੍ਹਾ ਜੀ। ਉਸ ਤੋਂ
ਭਾਜੀ, ਮੈਂ ਕਹਿੰਦਾ ਇੱਕ ਰੇਟ ਚੈੱਕ ਕਰ ਲਓ, ਵੀਡੀਓ ਚੱਕਰ 'ਚ ਨੁਕਸਾਨ ਨਾ ਕਰਾ ਲਿਓ।
ਨਹੀਂ ਸਰ, ਬਿਲਕੁਲ ਨਹੀਂ ਜੀ, ਇਹ ਅਸੀਂ ਦੇਣ ਜਾ ਰਹੇ ਹਾਂ 900 ਰੁਪਏ ਦਾ ਜੀ। ਉਸ ਤੋਂ ਬਾਅਦ 1200 ਰੁਪਏ ਦਾ ਜੀ, ਫਿਲਿਪਸ ਦਾ 1500 ਰੁਪਏ ਦਾ। ਫਿਲਿਪਸ ਦਾ ਪੂਰਾ ਟੱਚ ਆ ਜਿਹੜਾ ਜੀ, ਉਹ ਤੁਹਾਨੂੰ ਇੰਡਕਸ਼ਨ ਦੇਣ ਜਾ ਰਹੇ ਹਾਂ ਸਿਰਫ 2000 ਦਾ।
ਹਾਂ ਹਾਂ
ਸਰ, ਲਗੇਜ ਵੀ ਤੁਹਾਨੂੰ ਅਸੀਂ ਬਹੁਤ ਪੜਤੇ ਨਾਲ ਦੇਣ ਜਾ ਰਹੇ ਹਾਂ ਜੀ।
ਇਹ ਬ੍ਰਾਂਡਡ ਆ ਗਏ ਨਾ ਭਾਜੀ?
ਬਿਲਕੁਲ ਸਰ, ਬ੍ਰਾਂਡਡ ਮਿਲੂਗਾ, ਅਮਰੀਕਨ ਟੂਰਿਸਟ, ਰੈਸਟੋਗੇਟ ਤੇ ਸਫਾਰੀ ਦਾ ਲਗੇਜ ਜੀ। ਹੁਣ ਜਿਵੇਂ ਆਹ ਲਗੇਜ ਤੁਸੀਂ ਦੇਖ ਸਕਦੇ ਹੋ, ਇਹ ਲਗੇਜ 8800 ਰੁਪਏ ਦਾ ਜੀ।
ਜੀ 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 ਜੀ
ਸਾਡੇ ਰਿਹਾਨ ਹੋਮ ਅਪਲਾਇੰਸਿਸ ਤੇ ਅਸੀਂ 75% ਦਾ ਲੈਸ ਦੇ ਰਹੇ ਹਾਂ ਜੀ।
ਇਹ ਮਤਲਬ ਇਸ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਕਿੰਨੇ ਰਹਿ ਗਿਆ? 2500 ਦਾ?
2200 ਰੁਪਏ ਦਾ ਸਰ, 2200 ਰੁਪਏ ਦਾ।
ਸਿਰਫ 2200 ਰੁਪਏ ਦਾ ਭਾਜੀ?
ਬਿਲਕੁਲ ਜੀ, ਬ੍ਰਾਂਡਡ ਲਗੇਜ 2200 ਰੁਪਏ ਦਾ, ਪੂਰਾ ਫੁੱਲ ਸਾਈਜ਼ ਦਾ ਜੀ।
ਮੈਂ ਉਹੀ ਦੇਖਣਾ, ਇਹ ਸਾਈਜ਼ ਪੂਰਾ ਫੁੱਲ ਵਾਲਾ ਹੈ ਨਾ ਇਹ ਤਾਂ।
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਕਲਰ ਦੀ ਆਪਸ਼ਨ ਵੀ ਬਹੁਤ ਆ ਜੀ।
ਜੀ ਜੀ
ਸਾਰੇ ਲਗੇਜ ਤੇ ਅਸੀਂ 75% ਦਾ ਡਿਸਕਾਊਂਟ ਦਵਾਂਗੇ ਜੀ।
ਵਾਹ ਜੀ! ਤੇ ਇੱਕ ਭਾਜੀ, ਆਹ ਕੀ ਆਪਣੇ ਵਜਾਉਣ ਵਾਸਤੇ ਲਿਆਂਦਾ ਜੇ?
ਨਹੀਂ ਨਹੀਂ ਸਰ, ਇਹ ਵੀ ਆਪਾਂ ਸਕੀਮ ਲਈ ਲਿਆਂਦਾ ਜੀ, ਇਹ ਵੀ ਸੇਲ ਤੇ ਆ ਜੀ।
ਇਹ ਤੇ ਕੀ ਸੇਲ ਲੱਗੀ ਭਾਜੀ ਯਾਰ?
ਸਰ, ਮਾਰਕੀਟ ਦੇ ਵਿੱਚ ਤੁਸੀਂ ਮਾਰਕੀਟ ਛੱਡੋ, ਪੂਰੇ ਇੰਡੀਆ ਦੇ ਵਿੱਚ ਕਿਤੋਂ ਵੀ ਟਰਾਈ ਕਰ ਲਓ, ਤੁਹਾਨੂੰ 4000 ਤੋਂ ਘੱਟ ਕੋਈ ਗਿਟਾਰ ਨਹੀਂ ਮਿਲੂਗਾ।
ਜੀ, ਜੀ।
ਰਿਹਾਨ ਹੋਮ ਅਪਲਾਇੰਸਿਸ ਦੇਣ ਜਾ ਰਿਹਾ ਸਿਰਫ 1800 ਰੁਪਏ ਦਾ।
ਇਹ ਭਾਜੀ, ਇਹ ਇੰਨਾ ਸਸਤਾ ਹੈ ਕਿੱਦਾਂ ਯਾਰ?
ਸਰ, ਸਿਰਫ ਬਾਕਸ ਦਾ ਹਲਕੀ ਫੁਲਕੀ ਹਾਲਤ ਖਰਾਬ ਆ ਜੀ। ਪੀਸ ਬਿਲਕੁਲ ਬ੍ਰਾਂਡ ਨਿਊ ਆ, ਵਿਦ ਕਵਰ ਦੇ ਨਾਲ 1800 ਰੁਪਏ ਦਾ ਦੇਣ ਜਾ ਰਹੇ ਆ ਜੀ।
ਭਾਈ, ਇੰਨੀਆਂ ਡੀਲਾਂ ਤੇ ਦੇਤੀਆਂ ਕਿ ਐਡਰੈਸ ਤੇ ਮੋਬਾਈਲ ਨੰਬਰ ਵੀ ਦੇ ਦਿਓ।
ਸਾਡਾ ਐਡਰੈਸ ਆ ਜੀ ਲੁਧਿਆਣਾ ਤੋਂ ਮਲੇਰਕੋਟਲਾ ਰੋਡ, ਨੀਅਰ ਆਲਮਗੀਰ ਸਾਹਿਬ ਗੁਰਦੁਆਰਾ, ਮੇਨ ਰੋਡ ਦੇ ਉੱਤੇ ਆ ਜੀ। ਬਾਕੀ ਤੁਸੀਂ ਜਦੋਂ ਗੂਗਲ ਤੇ ਰਿਹਾਨ ਅਪਲਾਇੰਸਿਸ ਲਿਖੋਗੇ, ਸਾਡੇ ਆਫਿਸ ਦੀ ਪ੍ਰੋਪਰ ਲੋਕੇਸ਼ਨ ਆ ਜਾਊਗੀ। ਤੇ ਮੋਬਾਈਲ ਨੰਬਰ ਆ ਜੀ ਸਾਡਾ 76963 38450।